ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਲਾਸ ਐਂਜਲਸ, ਮਤਲਬ ਐਲਏ ਦੀ। ਉੱਥੇ ਅੱਜਕੱਲ ਸੜਕਾਂ ਤੇ ਜੋ ਮਾਹੌਲ ਹੈ, ਉਹ ਅ, ਕਾਫੀ ਤਣਾਅ ਵਾਲਾ ਦੱਸਿਆ ਜਾ ਰਿਹਾ ਹੈ।
ਹਾਂਜੀ, ਬਿਲਕੁਲ। ਕਈ ਲੋਕ ਤਾਂ ਕਹਿ ਰਹੇ ਨੇ ਕਿ ਜਿਵੇਂ ਕੋਈ ਜੰਗ ਦਾ ਮੈਦਾਨ ਹੋਵੇ।
ਸਹੀ ਗੱਲ।
ਸਾਡੇ ਕੋਲ ਇੱਕ ਸਰੋਤ ਹੈ, America ਵਿੱਚ ਪ੍ਰਵਾਸੀਆਂ ਦਾ ਸੰਕਟ, ਐਲਏ ਇੱਕ ਜੰਗ ਦਾ ਮੈਦਾਨ।
ਹੂੰ
ਅਸੀਂ ਇਸੇ ਦੇ ਆਧਾਰ ਤੇ ਅੱਜ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਸਭ ਕਿਉਂ ਹੋ ਰਿਹਾ ਹੈ।
ਹਾਂਜੀ, ਮਤਲਬ ਕਾਰਨ ਕੀ ਨੇ? trump ਪ੍ਰਸ਼ਾਸਨ ਦੀ ਉਹ ਜਿਹੜੀ ਕਾਰਵਾਈ ਸੀ ਗੈਰ ਕਾਨੂੰਨੀ ਪ੍ਰਵਾਸੀਆਂ ਤੇ,
ਉਸ ਦੇ ਨਤੀਜੇ ਕੀ ਨਿਕਲੇ ਤੇ ਫਿਰ ਜਿਹੜਾ ਸੰਘੀ ਸਰਕਾਰ ਤੇ ਰਾਜ ਸਰਕਾਰ 'ਚ ਟਕਰਾਅ ਹੋਇਆ।
ਬਿਲਕੁਲ, ਇਹ ਸਾਰੀਆਂ ਗੱਲਾਂ। ਵੇਖੋ, trump ਪ੍ਰਸ਼ਾਸਨ ਦਾ ਰਵੱਈਆ ਤਾਂ ਸ਼ੁਰੂ ਤੋਂ ਹੀ ਸਖਤ ਸੀ ਇਹਨਾਂ ਪ੍ਰਵਾਸੀਆਂ ਲਈ, ਜਿਨ੍ਹਾਂ ਨੂੰ ਉਹ ਕੀ ਕਹਿੰਦੇ ਨੇ?
ਏਲੀਅਨ ਕਹਿੰਦੇ ਸੀ।
ਹਾਂ, ਏਲੀਅਨ। ਤੇ ਮਕਸਦ ਸਾਫ਼ ਸੀ, ਇਹਨਾਂ ਨੂੰ ਦੇਸ਼ ਚੋਂ ਬਾਹਰ ਕੱਢਣਾ।
ਸਿੱਧੀ ਜਿਹੀ ਗੱਲ ਹੈ।
ਤੇ ਐਲਏ ਵਿੱਚ ਤਾਂ ਇਹ ਐਕਸ਼ਨ ਬਹੁਤ ਤੇਜ਼ੀ ਨਾਲ ਹੋਇਆ। ਆਈਸੀਈ ਨੇ, ਯਾਨੀ ਇਮੀਗ੍ਰੇਸ਼ਨ ਐਂਡ ਕਸਟਮਜ਼ ਇਨਫੋਰਸਮੈਂਟ, ਉਹਨਾਂ ਨੇ ਪ੍ਰਵਾਸੀ ਇਲਾਕਿਆਂ ਵਿੱਚ ਬਹੁਤ ਛਾਪੇ ਮਾਰੇ ਤੇ ਐਲਏ ਤਾਂ ਹੈ ਹੀ ਪ੍ਰਵਾਸੀਆਂ ਦਾ ਸ਼ਹਿਰ, ਖਾਸ ਕਰਕੇ ਹਿਸਪੈਨਿਕ ਲੋਕ ਬਹੁਤ ਨੇ ਉੱਥੇ।
ਹਾਂਜੀ, ਆਈਸੀਈ ਨੇ। ਹਾਂ, ਸਰੋਤ ਕਹਿੰਦਾ ਹੈ ਕਿ ਜਿਹੜੇ ਇਲਾਕਿਆਂ 'ਚ ਇਹ ਸਭ ਹੋਇਆ, ਉੱਥੇ ਅੱਸੀ ਪ੍ਰਤੀਸ਼ਤ ਆਬਾਦੀ ਹਿਸਪੈਨਿਕ ਸੀ।
ਅੱਛਾ, ਤੇ ਖਬਰਾਂ ਤਾਂ ਇਹ ਵੀ ਸੀ ਕਿ ਰੋਜ਼ ਦੇ ਤਿੰਨ ਹਜ਼ਾਰ ਬੰਦੇ ਫੜਨ ਦਾ ਆਰਡਰ ਸੀ।
ਤਿੰਨ ਹਜ਼ਾਰ ਰੋਜ਼ ਦੇ? ਇਹ ਤਾਂ ਬਹੁਤ ਹੈ।
ਕਈਆਂ ਨੂੰ ਤਾਂ ਕੰਮ ਤੋਂ ਹੀ ਚੁੱਕ ਲਿਆ ਗਿਆ।
ਪਰ ਸਵਾਲ ਇਹ ਹੈ ਕਿ ਐਲਏ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਗਿਆ?
ਹਾਂ, ਇਹ ਵੀ ਸੋਚਣ ਵਾਲੀ ਗੱਲ ਹੈ।
ਦੇਖੋ, ਇੱਕ ਤਾਂ ਜਿਵੇਂ ਤੁਸੀਂ ਕਿਹਾ, ਉੱਥੇ ਪ੍ਰਵਾਸੀ ਬਹੁਤ ਨੇ, ਖਾਸ ਕਰਕੇ ਸੈਂਟਰਲ ਤੇ ਸਾਊਥ America ਤੋਂ।
ਠੀਕ ਹੈ।
ਦੂਜਾ, ਸ਼ਾਇਦ ਕੋਈ ਸਿਆਸੀ ਮੈਸੇਜ ਵੀ ਦੇਣਾ ਹੋਵੇ, ਕਿਉਂਕਿ ਕੈਲੀਫੋਰਨੀਆ ਸਰਕਾਰ ਅਕਸਰ ਫੈਡਰਲ ਪਾਲਿਸੀਆਂ ਦਾ ਵਿਰੋਧ ਕਰਦੀ ਹੈ।
ਹੋ ਸਕਦਾ ਹੈ। ਤੇ ਉੱਤੋਂ trump ਦੀ ਉਹ ਭਾਸ਼ਾ।
ਹਾਂ, ਏਲੀਅਨ, ਦੇਸ਼ ਨੂੰ ਤਬਾਹ ਕਰ ਰਹੇ ਨੇ, ਇਹਨਾਂ ਗੱਲਾਂ ਨੇ ਅੱਗ ਤੇ ਤੇਲ ਪਾਇਆ।
ਫਿਰ ਤਾਂ ਰਿਐਕਸ਼ਨ ਵੀ ਆਉਣਾ ਸੀ ਤੇ ਹੋਇਆ ਵੀ ਬਹੁਤ ਤਿੱਖਾ।
ਹਾਂਜੀ, ਲੋਕ ਸੜਕਾਂ ਤੇ ਆ ਗਏ।
ਵੱਡੇ ਵੱਡੇ ਪ੍ਰਦਰਸ਼ਨ ਹੋਏ, ਖਾਸ ਕਰਕੇ ਇੱਕ ਫੈਡਰਲ ਬਿਲਡਿੰਗ ਨੂੰ ਨਿਸ਼ਾਨਾ ਬਣਾਇਆ ਗਿਆ।
ਅੱਛਾ, ਕਿਹੜੀ ਬਿਲਡਿੰਗ?
ਜਿੱਥੇ ਕਹਿੰਦੇ ਨੇ ਕਿ ਹਿਰਾਸਤ 'ਚ ਲਏ ਪ੍ਰਵਾਸੀ ਰੱਖੇ ਸੀ।
ਓ, ਫਿਰ ਤਾਂ ਹਾਲਾਤ ਵਿਗੜ ਗਏ ਹੋਣਗੇ।
ਬਹੁਤ ਜ਼ਿਆਦਾ ਝੜਪਾਂ, ਗੱਡੀਆਂ ਸਾੜ ਦਿੱਤੀਆਂ, ਪੱਥਰਾ। ਪੁਲਿਸ ਨੇ ਵੀ ਫਿਰ ਜਵਾਬੀ ਕਾਰਵਾਈ ਕੀਤੀ, ਰਬੜ ਦੀਆਂ ਗੋਲੀਆਂ ਵੀ ਚਲਾਈਆਂ।
ਮਤਲਬ ਪੂਰਾ ਜੰਗ ਦਾ ਮਾਹੌਲ ਬਣ ਗਿਆ।
ਹਾਂ, ਕਹਿੰਦੇ ਨੇ ਮੰਜ਼ਰ ਬਹੁਤ ਭਿਆਨਕ ਸੀ।
ਇਹ ਉਹ ਸਟੇਜ ਸੀ ਜਦੋਂ ਸਥਾਨਕ ਪ੍ਰਸ਼ਾਸਨ ਤੋਂ ਗੱਲ ਬਾਹਰ ਹੋ ਗਈ ਲੱਗਦੀ ਹੈ।
ਬਿਲਕੁਲ, ਤੇ ਫਿਰ ਆਇਆ ਫੈਡਰਲ ਸਰਕਾਰ ਦਾ ਦਖਲ।
ਤੇ ਉਹ ਵੀ ਕੋਈ ਛੋਟਾ-ਮੋਟਾ ਨਹੀਂ।
ਨਾ ਜੀ ਨਾ, ਚਾਰ ਹਜ਼ਾਰ ਨੈਸ਼ਨਲ ਗਾਰਡ ਦੇ ਜਵਾਨ ਭੇਜ ਦਿੱਤੇ।
ਚਾਰ ਹਜ਼ਾਰ?
ਤੇ ਨਾਲ ਸੱਤ ਸੌ ਮਰੀਨ ਵੀ।
ਸੱਤ ਸੌ ਮਰੀਨ?
ਫੌਜ ਦੇ?
ਹਾਂਜੀ।
ਨੈਸ਼ਨਲ ਗਾਰਡ ਤਾਂ ਆਮ ਤੌਰ ਤੇ ਐਮਰਜੈਂਸੀ ਚ ਆਉਂਦੇ ਨੇ, ਪਰ ਮਰੀਨ, ਇਹ ਤਾਂ ਅ, ਸਥਿਤੀ ਦੀ ਗੰਭੀਰਤਾ ਦੱਸਦਾ ਹੈ।
ਬਿਲਕੁਲ, ਇਹ ਤਾਂ ਬਹੁਤ ਵੱਡਾ ਕਦਮ ਸੀ। ਮਤਲਬ ਫੈਡਰਲ ਸਰਕਾਰ ਦਾ ਰੁਖ ਬਹੁਤ ਸਖਤ ਸੀ।
ਸ਼ਹਿਰ ਇੱਕ ਤਰ੍ਹਾਂ ਨਾਲ ਫੌਜੀ ਛਾਵਣੀ ਬਣ ਗਿਆ।
ਤੇ ਇੱਥੇ ਇੱਕ ਹੋਰ ਪੇਚ ਫਸ ਗਿਆ।
ਫੈਡਰਲ ਸਰਕਾਰ ਤੇ ਕੈਲੀਫੋਰਨੀਆ ਦੀ ਆਪਣੀ ਸਰਕਾਰ ਆਹਮੋ ਸਾਹਮਣੇ ਆ ਗਈ।
ਹਾਂ, ਗਵਰਨਰ ਗੈਵਿਨ ਨਿਊਸੋਮ ਤੇ ਐਲਏ ਦੀ ਮੇਅਰ ਕੈਰਨ ਬਾਸ ਨੇ ਇਸ ਦਾ ਵਿਰੋਧ ਕੀਤਾ।
ਉਹਨਾਂ ਨੇ ਕਿਹਾ ਕਿ ਇਹ ਸਾਡੇ ਰਾਜ ਦੇ ਅਧਿਕਾਰਾਂ ਦੀ ਉਲੰਘਣਾ ਹੈ। ਕੇਸ ਵੀ ਕੀਤਾ ਉਹਨਾਂ ਨੇ।
ਗੱਲ ਤਾਂ ਇੱਥੋਂ ਤੱਕ ਵੱਧ ਗਈ ਸੀ ਕਿ trump ਨੇ ਗਵਰਨਰ ਨੂੰ ਗ੍ਰਿਫਤਾਰ ਕਰਨ ਦੀ ਧਮਕੀ ਦੇ ਦਿੱਤੀ ਸੀ।
ਹਾਂ, ਹਾਲਾਂਕਿ ਬਾਅਦ 'ਚੋਂ ਵਾਪਸ ਲੈ ਲਈ।
ਹੂੰ
ਪਰ ਇਹ ਤਾਂ ਸਿੱਧਾ ਵਾਸ਼ਿੰਗਟਨ ਬਨਾਮ ਕੈਲੀਫੋਰਨੀਆ ਹੋ ਗਿਆ।
trump ਕਹਿ ਰਹੇ ਸੀ ਕਿ ਦੰਗਾਕਾਰੀਆਂ ਨੂੰ ਰੋਕਣ ਲਈ ਹਰ ਕਦਮ ਚੁੱਕਾਂਗੇ।
ਤੇ ਰਾਜ ਸਰਕਾਰ ਕਹਿ ਰਹੀ ਸੀ ਕਿ ਇਹ ਤਰੀਕਾ ਗਲਤ ਹੈ।
ਖੈਰ, ਇਸ ਸਭ ਦੇ ਵਿੱਚ ਇਹ ਵੀ ਵੇਖਣਾ ਬਣਦਾ ਹੈ ਕਿ ਇਹ ਪ੍ਰਵਾਸੀ ਆਉਂਦੇ ਕਿਵੇਂ ਨੇ।
ਹਾਂਜੀ, ਆਮ ਰਸਤਾ ਤਾਂ ਉਹੀ ਹੈ, ਸਾਊਥ ਜਾਂ ਸੈਂਟਰਲ America ਤੋਂ ਮੈਕਸੀਕੋ।
ਤੇ ਫਿਰ ਮੈਕਸੀਕੋ ਬਾਰਡਰ ਪਾਰ ਕਰਕੇ America. ਡੋਂਕੀ ਰੂਟ ਦਾ ਵੀ ਜ਼ਿਕਰ ਆਉਂਦਾ।
ਹਾਂ, ਡੋਂਕੀ ਰੂਟ, ਮਤਲਬ ਉਹ ਗੈਰ ਕਾਨੂੰਨੀ ਖਤਰਨਾਕ ਰਸਤੇ ਜੋ ਏਜੰਟ ਵਰਤਦੇ ਨੇ।
ਕੰਧ ਬਣੀ ਹੋਣ ਦੇ ਬਾਵਜੂਦ ਲੋਕ ਆ ਰਹੇ ਨੇ।
ਅੱਛਾ, ਤੇ ਕੋਈ ਅੰਕੜੇ ਹਨ ਕਿ ਕਿੱਥੋਂ ਆਉਂਦੇ ਨੇ ਸਭ ਤੋਂ ਵੱਧ?
ਹਾਂ, ਰਿਸਰਚ ਡਾਟ ਔਰਗ ਦੇ ਹਵਾਲੇ ਨਾਲ ਸਰੋਤ ਦੱਸਦਾ ਹੈ, ਸਭ ਤੋਂ ਵੱਧ ਤਾਂ ਮੈਕਸੀਕੋ ਤੋਂ ਹੀ ਨੇ, ਕਰੀਬ ਚਾਲੀ ਲੱਖ।
ਚਾਲੀ ਲੱਖ?
ਠੀਕ ਹੈ।
ਪਰ ਦੂਜੇ ਨੰਬਰ ਤੇ ਹੈਰਾਨੀ ਦੀ ਗੱਲ ਹੈ, ਭਾਰਤ ਦਾ ਨਾਮ ਹੈ।
ਭਾਰਤ ਦੂਜੇ ਨੰਬਰ ਤੇ? ਕਿੰਨੇ ਕੁ?
ਕਰੀਬ ਸਾਢੇ ਛੇ ਲੱਖ ਗੈਰ ਕਾਨੂੰਨੀ ਪ੍ਰਵਾਸੀ ਭਾਰਤ ਤੋਂ ਹੋਣ ਦਾ ਅੰਦਾਜ਼ਾ ਹੈ।
ਸਾਢੇ ਛੇ ਲੱਖ, ਇਹ ਤਾਂ ਬਹੁਤ ਵੱਡੀ ਗਿਣਤੀ ਹੈ ਸੱਚੀ।
ਹਾਂਜੀ, ਤੀਜੇ ਤੇ ਅਲ ਸਲਵਾਡੋਰ ਸਾਢੇ ਪੰਜ ਲੱਖ ਤੇ ਚੌਥੇ ਤੇ ਗੁਆਟੇਮਾਲਾ ਇੱਕ ਲੱਖ ਪਚੱਤਰ ਹਜ਼ਾਰ।
ਤੇ ਭਾਰਤ ਸਰਕਾਰ ਦਾ ਕੀ ਰੁਖ ਹੈ ਇਸ ਤੇ?
ਸਰੋਤ ਮੁਤਾਬਿਕ ਭਾਰਤ ਸਰਕਾਰ ਕਹਿੰਦੀ ਹੈ ਕਿ ਉਹ ਆਪਣੇ ਨਾਗਰਿਕਾਂ ਨੂੰ ਵਾਪਸ ਲੈਣ ਲਈ ਤਿਆਰ ਹੈ। ਯਾਦ ਹੋਣਾ, ਫਰਵਰੀ 'ਚ ਖਬਰਾਂ ਆਈਆਂ ਸੀ ਕਿ ਕੁਝ ਭਾਰਤੀਆਂ ਨੂੰ ਜਹਾਜ਼ਾਂ 'ਚ ਬੇੜੀਆਂ ਲਾ ਕੇ ਵਾਪਸ ਭੇਜਿਆ ਗਿਆ ਸੀ।
ਹਾਂ, ਯਾਦ ਆਇਆ। ਪਰ ਇਸ ਸਭ ਦਾ ਇੱਕ ਮਨੁੱਖੀ ਪਹਿਲੂ ਵੀ ਹੈ ਜੋ ਬਹੁਤ ਤਕਲੀਫਦੇਹ ਹੈ।
ਬਿਲਕੁਲ।
ਇੱਕ ਭਾਰਤੀ ਬਿਜ਼ਨਸਮੈਨ ਨੇ ਵੀਡੀਓ ਪਾਈ ਸੀ ਸੋਸ਼ਲ ਮੀਡੀਆ ਤੇ ਨਿਊਯਾਰਕ ਏਅਰਪੋਰਟ ਦੀ।
ਅੱਛਾ, ਕੀ ਸੀ ਉਸ ਵਿੱਚ?
ਇੱਕ ਭਾਰਤੀ ਮੁੰਡੇ ਨੂੰ ਬਹੁਤ ਸਖਤੀ ਨਾਲ ਹਿਰਾਸਤ 'ਚ ਲਿਆ ਜਾ ਰਿਹਾ ਸੀ। ਇੱਕ ਅਫਸਰ ਨੇ ਉਸ ਦੀ ਗਰਦਨ ਤੇ ਗੋਡਾ ਰੱਖਿਆ ਹੋਇਆ ਸੀ।
ਓਹ, ਇਹ ਤਾਂ ਬਹੁਤ ਹੀ ਮਾੜੀ ਗੱਲ ਹੈ।
ਹਾਂ, ਉਹ ਤਸਵੀਰਾਂ ਦੱਸਦੀਆਂ ਨੇ ਕਿ ਇਹਨਾਂ ਨੀਤੀਆਂ ਦਾ ਅਸਰ ਲੋਕਾਂ ਤੇ ਕਿੰਨਾ ਭਿਆਨਕ ਹੋ ਸਕਦਾ ਹੈ, ਕਿੰਨਾ ਅਣਮਨੁੱਖੀ।
ਸਹੀ ਗੱਲ ਹੈ। ਇਹ ਸਾਰਾ ਕੁਝ ਸਾਨੂੰ ਸੋਚਣ ਤੇ ਮਜਬੂਰ ਕਰਦਾ ਹੈ ਉਸ ਅਮਰੀਕੀ ਸੁਪਨੇ ਬਾਰੇ।
ਜਿਸ ਵਿੱਚ ਲੋਕ ਸਭ ਕੁਝ ਛੱਡ ਕੇ ਆ ਜਾਂਦੇ ਨੇ।
ਹਾਂਜੀ, ਸਰੋਤ ਵੀ ਇਹੀ ਸਵਾਲ ਚੁੱਕਦਾ ਹੈ ਕਿ ਜਦੋਂ ਇਹ ਸੁਪਨਾ ਅਜਿਹੀਆਂ ਸਖਤ ਨੀਤੀਆਂ ਨਾਲ ਟਕਰਾਂਦਾ ਹੈ, ਤਾਂ ਇਸ ਦੀ ਕੀਮਤ ਕੌਣ ਦਿੰਦਾ ਹੈ?
ਤੇ ਉਹ ਕੀਮਤ ਮਨੁੱਖੀ ਹੁੰਦੀ ਹੈ।
ਬਿਲਕੁਲ।
ਕੀ ਰਾਸ਼ਟਰੀ ਨੀਤੀ ਦੇ ਨਾਂ ਤੇ ਮਨੁੱਖੀ ਸਨਮਾਨ ਨੂੰ ਇੰਜ ਰੋਲਿਆ ਜਾ ਸਕਦਾ ਹੈ?
ਸੋ ਅੱਜ ਆਪਾਂ ਦੇਖਿਆ ਕਿ ਐਲਏ ਵਿੱਚ ਜੋ ਹੋ ਰਿਹਾ ਹੈ, ਉਹ ਸਿਰਫ ਦੰਗੇ ਫਸਾਦ ਨਹੀਂ, ਇਹ ਫੈਡਰਲ ਸਰਕਾਰ ਦੀ ਸਖਤੀ, ਰਾਜ ਦਾ ਵਿਰੋਧ ਤੇ ਆਮ ਲੋਕਾਂ ਤੇ ਇਸ ਦੇ ਅਸਰ ਦੀ ਕਹਾਣੀ ਹੈ।
ਹਾਂਜੀ।
ਤੇ ਅੰਤ ਵਿੱਚ ਇੱਕ ਸਵਾਲ ਛੱਡ ਜਾਂਦੇ ਹਾਂ, ਸਰੋਤ ਦੇ ਅਖੀਰ ਵਿੱਚ ਵੀ ਇਹੀ ਗੱਲ ਹੈ ਕਿ ਬਾਹਰ ਜਾਣ ਦੀ ਚਾਹਤ, ਉਹ ਸੁਪਨਾ, ਕੀ ਉਹ ਇੰਨਾ ਵੱਡਾ ਹੈ ਕਿ ਬੰਦਾ ਆਪਣੀ ਇੱਜ਼ਤ, ਪੈਸਾ, ਜ਼ਿੰਦਗੀ ਦੇ ਸਾਲ ਸਭ ਕੁਝ ਦਾਅ ਤੇ ਲਾ ਦੇਵੇ, ਇਹ ਜਾਣਦੇ ਹੋਏ ਵੀ ਕਿ ਅੰਤ ਅਜਿਹਾ ਹੋ ਸਕਦਾ ਹੈ?
ਕੀ? ਹੂੰ, ਇਹ ਸਵਾਲ ਤਾਂ ਸੱਚਮੁੱਚ ਸੋਚਣ ਵਾਲਾ ਹੈ। ਇਸ ਦਾ ਜਵਾਬ ਸ਼ਾਇਦ ਹਰ ਕਿਸੇ ਲਈ ਵੱਖਰਾ ਹੋਵੇਗਾ।